ਅੱਜ ਅਸੀਂ ਕਿਸਾਨ ਚੈਂਬਰ ਵਿੱਚ ਵਿਸ਼ਾਲ ਕਿਸਾਨ camp ਲਾਇਆ ਗਿਆ। ਇਸ camp ਵਿੱਚ ਲਗਭਗ ਹਜ਼ਾਰ ਦੇ ਕਰੀਬ ਕਿਸਾਨਾਂ ਨੇ ਭਾਗ ਲਿਆ। ਇਸ ਵਿੱਚ ਕੇਵੀਕੇ ਤੋਂ ਸਾਡੇ ਵਿਭਾਗ ਦੇ ਮਾਹਰ, ਉਹਨਾਂ ਨੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ। ਇਸ ਸੰਬੰਧ ਵਿੱਚ ਵਿਸ਼ਾਲ ਪ੍ਰਦਰਸ਼ਨੀ ਦਾ ਵੀ ਆਯੋਜਨ ਕੀਤਾ ਗਿਆ, ਜਿਸ ਵਿੱਚ ਖਾਦਾਂ ਨਾਲ ਸੰਬੰਧਿਤ ਕੰਪਨੀਆਂ, ਸਰਕਾਰੀ ਅਦਾਰੇ, ਪਨਸੀਡ, ਪੀਏਯੂ ਵੱਲੋਂ ਬੀਜਾਂ ਦੀ ਨੁਮਾਇਸ਼ ਕੀਤੀ ਗਈ ਤੇ ਕੁਝ ਸੈਲਫ ਗਰੁੱਪ ਨੇ ਵੀ ਭਾਗ ਲਿਆ। ਇਸ ਵਾਰ ਕਿਸਾਨਾਂ ਨੂੰ ਜੋ ਵੀ ਪੀਏਯੂ ਵੱਲੋਂ ਸਿਫਾਰਸ਼ੁਦਾ ਕਿਸਮਾਂ ਹੈਗੀਆਂ, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ, ਜਿੱਦਾਂ ਕਿ ਨਵੀਂ ਵੈਰਾਈਟੀ ਇੱਕ ਸੌ ਬੱਤੀ ਹੈਗੀ, ਉਹ ਵੈਰਾਈਟੀ ਹੈਗੀ ਇੱਕ ਸੌ ਇਕੱਤੀ, ਇੱਕ ਸੌ ਤੀਹ, ਤੇ ਜੋ ਵੀ ਪੀਏਯੂ ਸਿਫਾਰਸ਼ ਕਰਦੀ ਹੈ, ਉਹਨਾਂ ਵੈਰਾਈਟੀਆਂ ਦੀ ਬਿਜਾਈ ਕਰਨ ਲਈ ਤਰਜੀਹ ਦੇਣ ਨੂੰ ਕਿਸਾਨਾਂ ਨੂੰ ਸੁਝਾਅ ਦਿੱਤੇ ਗਏ। ਖੇਤੀਬਾੜੀ ਮਹਿਕਮਾ ਕਿਸਾਨਾਂ ਨੂੰ ਸਲਾਹ ਦਿੰਦਾ ਹੈ ਕਿ ਜੋ ਵੀ ਖੇਤੀ ਇਨਪੁਟ, ਜਿਵੇਂ ਬੀਜ ਹੈ, ਖਾਦ ਹੈ, ਦਵਾਈਆਂ ਹੈ, ਜਦੋਂ ਖਰੀਦ ਕੀਤੀ ਜਾਂਦੀ ਹੈ, ਉਹਦਾ ਜਿੱਥੇ ਵੀ ਜਿਹੜਾ ਸੋਰਸ ਹੈਗਾ, ਉਹ ਸਹੀ ਸੋਰਸ ਤੋਂ ਲਿਆ ਜਾਵੇ ਤੇ ਉਸ ਇਨਪੁਟ ਦਾ ਬਿੱਲ ਜ਼ਰੂਰ ਲਿਆ ਜਾਵੇ, ਤਾਂ ਕਿ ਜੋ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਹੁੰਦੀ ਹੈਗੀ ਹੈ, ਉਸ ਸ਼ਿਕਾਇਤ ਦਾ ਉਸ ਚੀਜ਼ ਨੂੰ ਦੇਖ ਕੇ, ਬਿੱਲ ਦੇਖ ਕੇ ਉਹਦਾ ਨਿਪਟਾਰਾ ਕੀਤਾ ਜਾ ਸਕੇ।